ਸਤਿ ਸ਼੍ਰੀ ਅਕਾਲ ਜੀ, welcome to my channel ItihasTeSafar। Hopefully ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਮਿਲੇਨੀਅਮਸ ਨੇ ਐਵੋਲਿਊਸ਼ਨ ਦੀ ਹੱਦ ਦੇਖੀ, ਚਾਹੇ ਉਹ ਨੋਕੀਆ ਦੇ ਫੋਨਸ ਤੋਂ ਲੈ ਕੇ ਆਈਫੋਨ ਤੱਕ ਦੀ ਗੱਲ ਹੋਵੇ ਜਾਂ ਆਮ ਕੰਪਿਊਟਰਸ ਤੋਂ ਕੰਪ ਕੁਆਂਟਮ ਕੰਪਿਊਟਰਸ ਤੱਕ ਦਾ ਸਫ਼ਰ। ਪਰ ਨੌ ਹਜ਼ਾਰ ਸਾਲ ਪਹਿਲਾਂ ਲਾਈਫ ਕਿੱਦਾਂ ਦੀ ਹੋਊਗੀ, ਇਸ ਨੂੰ ਦਿਖਾਉਣ ਲਈ ਕੁਝ ਕੁ ਪੰਜਾਬੀ ਮਿਲੇਨੀਅਮਸ ਵੱਲੋਂ ਡਿਸਾਈਡ ਕੀਤਾ ਗਿਆ ਮਾਤੇਰਾ ਜਾਣ ਲਈ, ਜੋ ਕਿ ਰੇਅਰਲੀ ਹੀ ਕਿਸੇ ਹੋਰ ਪੰਜਾਬੀ ਵਲੌਗਰ ਨੇ ਕਵਰ ਕੀਤਾ ਹੋਊਗਾ। ਸਾਊਥ ਇਟਲੀ 'ਚ ਪੈਂਦੇ ਮਾਤੇਰਾ ਯੂਰਪ ਦਾ ਪਹਿਲਾ ਤੇ ਦੁਨੀਆ ਦਾ ਤੀਜਾ ਸਭ ਤੋਂ ਪੁਰਾਣਾ ਸ਼ਹਿਰ ਆ, ਆਫਟਰ ਅਲੇਪੋ ਜੋ ਕਿ ਸੀਰੀਆ 'ਚ ਆ ਤੇ ਯਰੀਖੋ ਜੋ ਕਿ ਪੈਲਸਟੀਨ 'ਚ ਆ। ਆਇਰਨੀ is ਕਿ ਦੋਨੇ ਹੀ ਕੰਟਰੀਜ਼ ਇਸ ਵੇਲੇ almost on brink of collapse ਹੀ ਆ। ਉਸ ਵੇਲੇ ਦੇ ਲੋਕਾਂ ਦਾ ਰਹਿਣ ਸਹਿਣ ਕਿੱਦਾਂ ਦਾ ਸੀ, ਉਹਦਾ ਅੰਦਾਜ਼ਾ ਲਾਉਣ ਲਈ ਇੱਥੋਂ ਦੇ ਆਰਕੀਟੈਕਚਰਸ ਨੇ ਜਾਂ ਇੱਥੋਂ ਦੀ ਲੋਕਲ ਅਥਾਰਟੀਜ਼ ਨੇ ਘਰ ਉੱਦਾਂ ਦੇ ਉੱਦਾਂ ਹੀ ਹੂਬਹੂ ਸਾਂਭ ਕੇ ਰੱਖੇ ਆ, ਤਾਂ ਕਿ ਬਾਹਰੋਂ ਆਉਣ ਵਾਲੇ ਟੂਰਿਸਟ ਨੂੰ ਅੰਦਾਜ਼ਾ ਹੋ ਸਕੇ ਕਿ ਉਦੋਂ ਦੀ ਲਾਈਫ ਕਿੱਦਾਂ ਦੀ ਹੁੰਦੀ ਸੀ। ਨੌ ਹਜ਼ਾਰ ਸਾਲ ਪਹਿਲਾਂ ਬਣੇ ਇਸ ਯੂਰਪ ਦੇ ਸਭ ਤੋਂ ਪੁਰਾਣੇ ਸ਼ਹਿਰ, ਜਿੱਥੇ ਕਿ ਇੱਕ ਪਾਸੇ ਇਹਦੀ ਸਾਂਭ ਸੰਭਾਲ ਨੂੰ ਵੇਖ ਕੇ ਦਿਲ ਬਾਗੋ ਬਾਗ ਤਾਂ ਹੋਇਆ, ਜੋ ਕਿ ਇਹਨਾਂ ਵੱਲੋਂ ਕੀਤੀ ਸ਼ਹਿਰ ਦੀ ਦੇਖ ਰੇਖ ਤੋਂ ਪ੍ਰਤੱਖ ਹੋ ਹੀ ਜਾਂਦਾ ਆ, ਤੇ ਦੂਜੇ ਪਾਸੇ ਪੰਜਾਬ 'ਚ ਜਿੱਥੇ ਕਿ ਸਰਕਾਰਾਂ, ਕਮੇਟੀਆਂ, ਕਾਰ ਸੇਵਾ ਵਾਲਿਆਂ ਨੇ ਆਪਣੇ ਫਰਜ਼ ਨੂੰ ਛੱਡ ਕੇ ਮਾਡਰਨਾਈਜੇਸ਼ਨ ਦੇ ਚੱਕਰ 'ਚ ਇਤਿਹਾਸਕ ਇਮਾਰਤਾਂ ਨੂੰ ਜੋ ਢਾਹ ਲਾਈ ਆ ਤੇ ਉਹਨਾਂ ਦਾ ਕੀ ਹਾਲ ਆ ਇਸ ਵੇਲੇ, ਉਸ ਤੋਂ ਤਾਂ ਆਪਾਂ ਸਭ ਜਾਣੂ ਹੀ ਆ। ਤੇ ਇਹ ਚੀਜ਼ਾਂ ਚਿੰਤਾਜਨਕ ਹੋਣ ਦੇ ਨਾਲ ਨਾਲ ਦੁਖੀ ਵੀ ਕਰਦੀਆਂ ਨੇ। ਹੁਣ ਮਾਤੇਰਾ ਨੇ ਆਪਣਾ ਇਤਿਹਾਸ ਇਸ ਕਦਰ ਤੱਕ ਸਾਂਭਿਆ ਆ ਕਿ ਪਿਛਲੇ ਦੋ ਪਿਛਲੇ ਸਾਲ 'ਚ ਦੋ ਮਿਲੀਅਨ ਦੇ ਲਾਗੇ ਛਾਗੇ ਟੂਰਿਸਟ ਨੂੰ ਇਹਨਾਂ ਨੇ ਅਟਰੈਕਟ ਕੀਤਾ, ਜਿਹਦੇ ਨਾਲ ਕਿ ਲੋਕਲ ਬਿਜ਼ਨੈਸਸ ਨੂੰ ਵੀ ਸਪੋਰਟ ਮਿਲਦੀ ਆ, ਲੋਕਲ ਵੈਂਡਰਸ ਵੀ ਕਾਫੀ ਖੁਸ਼ ਦਿਖੇ ਤੇ ਇੱਥੋਂ ਦੀ ਇਕੋਨਮੀ ਕਾਫੀ ਰੀਸੈਂਟਲੀ ਬੂਮ ਕਰ ਰਹੀ ਹੈ। ਉਹਨਾਂ ਵਿੱਚ ਵੱਡਾ ਯੋਗਦਾਨ ਕੁਛ ਕੁ ਪੋਪੂਲਰ ਹਾਲੀਵੁੱਡ ਮੂਵੀਜ਼ ਦਾ ਵੀ ਆ, ਜੋ ਕਿ all around the world well known ਨੇ। ਤੇ fifty percent of the tourism ਮੈਨੂੰ ਲੱਗਦਾ ਆ ਉਸ ਕਰਕੇ ਵੀ ਇਹ ਸਿਟੀ ਅਟਰੈਕਟ ਕਰਦਾ ਆ।
ਜਿਹਦੇ ਕਰਕੇ ਕਿ ਲੋਕੀ ਇੱਥੇ ਵਿਜ਼ਿਟ ਕਰਦੇ ਨੇ ਤੇ ਉਹਨਾਂ ਸਪੋਟਸ 'ਤੇ ਜਾਣਾ ਪਸੰਦ ਕਰਦੇ ਆ ਜਿੱਥੇ ਜਿੱਥੇ ਉਹਦੀ ਸ਼ੂਟਿੰਗ ਹੋਈ। ਤੇ ਜੁੜੇ ਰਹੋ ਜੀ ਵੀਡੀਓ ਨਾਲ, ਦੇਖੋ ਉਦੋਂ ਤੱਕ ਤੁਸੀਂ ਕੁਛ ਸੋਹਣੇ ਜਿਹੇ ਏਰੀਅਲ ਸ਼ਾਟਸ। ਮਿਲਦੇ ਆ ਵੀਡੀਓ 'ਚ ਅੱਗੇ ਜਾ ਕੇ। ਮਾਤੇਰਾ ਨੇ ਰੀਸੈਂਟਲੀ ਹੀ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦਾ ਖਿਤਾਬ ਵੀ ਆਪਣੇ ਨਾਂ ਨਾਲ ਜੋੜਿਆ। ਇੱਥੋਂ ਦੀਆਂ ਗਲੀਆਂ 'ਚ ਤੁਰਦਿਆਂ ਫਿਰਦਿਆਂ ਤੁਸੀਂ ਬਖੂਬੀ ਹੀ ਇਤਿਹਾਸ ਨੂੰ ਹਰ ਕਦਮ 'ਤੇ ਮਹਿਸੂਸ ਕਰ ਸਕਦੇ ਆ। ਬਹੁਤ ਸੋਹਣੇ ਰੈਸਟੋਰੈਂਟਸ, ਕੈਫੇਜ਼ ਹਰ ਕਾਰਨਰ 'ਤੇ ਆਮ ਹੀ ਮਿਲ ਜਾਣਗੇ, ਜਿੱਥੇ ਬੈਠ ਕੇ ਤੁਸੀਂ ਕੌਫੀ ਦੀਆਂ ਸਿੱਪਾਂ ਦੇ ਨਾਲ ਨਾਲ ਇੱਥੋਂ ਦੇ ਪੁਰਾਣੇ ਸਮਿਆਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਕਿਵੇਂ ਹੁੰਦੀ ਹੋਵੇਗੀ, ਉਹਨੂੰ ਆਪਣੇ ਮਾਈਂਡ 'ਚ ਐਜ਼ it is map ਕਰਨ 'ਚ ਸਕਸੈਸਫੁਲ ਹੋ ਜਾਓਗੇ। ਆਪਾਂ ਇੱਥੇ ਬਾਏ ਕਾਰ ਟਰੈਵਲ ਕੀਤਾ ਸੀ। ਹੈ ਤੇ ਇਹ ਲੋਕੇਸ਼ਨ ਥੋੜ੍ਹੀ ਰਿਮੋਟ ਸਾਊਥ ਇਟਲੀ 'ਚ, ਪਰ ਮੈਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਇੱਥੋਂ ਦਾ ਟ੍ਰਿਪ ਪਲਾਨ ਕਰੋ ਤੇ ਯੂਰਪ ਦੇ ਬਹੁਤ ਹੀ ਵਧੀਆ ਕਨੈਕਟੀਵਿਟੀਜ਼ ਦੇ ਕਰਕੇ ਤੁਹਾਨੂੰ ਇੱਥੇ ਪਹੁੰਚਣ ਤੱਕ ਕੋਈ ਦਿੱਕਤ ਪੇਸ਼ ਆਊਗੀ। ਮਾਤੇਰਾ 'ਚ ਕਾਫੀ ਸਾਰੇ ਵਿਊ ਪੁਆਇੰਟਸ ਅਲੱਗ-ਅਲੱਗ ਜਗ੍ਹਾ 'ਤੇ ਬਣੇ ਹੋਏ ਆ, ਜਿੱਥੋਂ ਜਾ ਕੇ ਇੱਥੋਂ ਦੀ ਖੂਬਸੂਰਤੀ ਨੂੰ ਤੁਸੀਂ ਵੱਖਰੇ ਵੱਖਰੇ ਐਂਗਲਸ ਤੋਂ ਦੇਖ ਸਕਦੇ ਆ ਤੇ ਕਾਫੀ ਪਿਕਚਰਿਸਟਿਕ ਵੀ ਆ ਤੇ ਚੰਗੀਆਂ ਫੋਟੋਜ਼ ਵੀ ਲੈ ਸਕਦੇ ਆ। ਸਾਡੀ ਅਕੋਮੋਡੇਸ਼ਨ ਥੋੜ੍ਹੀ ਉਚਾਈ 'ਤੇ ਹੋਣ ਕਰਕੇ ਮਾਤੇਰਾ ਨਾਲ ਜਦੋਂ ਪਹਿਲਾ ਇਨਕਾਊਂਟਰ ਹੋਇਆ ਤਾਂ ਇੱਦਾਂ ਲੱਗਿਆ ਜਿਵੇਂ ਵਰਲਡ ਵਾਰ ਸੈਕਿੰਡ 'ਚ ਕਿਸੇ ਐਨਮੀ ਕੰਟਰੀ ਨੇ ਇਸ ਸ਼ਹਿਰ 'ਤੇ ਬੰਬਾਰਡਮੈਂਟ ਕਰ ਦਿੱਤੀ ਹੋਵੇ। ਪਰ ਜਦੋਂ ਉਸ ਤੋਂ ਉਲਟ ਕੋਲ ਹੋ ਕੇ ਇਸ ਸ਼ਹਿਰ 'ਚ ਵਿਚਰਨ ਦਾ ਮੌਕਾ ਮਿਲਿਆ, ਹਰ ਇੱਕ ਗਲੀ, ਹਰ ਇੱਕ ਮੋੜ, ਹਰ ਇੱਕ ਕੇਵ ਹਾਊਸ ਏਡੇ ਖੂਬਸੂਰਤੀ ਤੇ ਸੁਚੱਜੇ ਢੰਗ ਨਾਲ ਪ੍ਰੀਜ਼ਰਵ ਕੀਤਾ ਗਿਆ ਸੀ ਇੱਥੋਂ ਦੀ ਲੋਕਲ ਅਥਾਰਟੀਜ਼ ਵੱਲੋਂ ਕਿ ਜੇ ਮੈਂ ਇਸ ਨੂੰ ਇਸ ਵੀਡੀਓ 'ਚ ਐਕਸਪਲੇਨ ਕਰਨਾ ਚਾਹਾਂ ਤੇ I think ਉਹ ਪੋਸੀਬਲ ਨਹੀਂ ਹੋਊਗਾ। ਇਸੇ ਕਰਕੇ ਮੈਂ ਤੁਹਾਨੂੰ ਇਨਕਰੇਜ ਕਰੂੰਗਾ, please do visit this place, ਜੇ ਤੁਹਾਡਾ ਸਮਾਂ ਇਜਾਜ਼ਤ ਦਿੰਦਾ ਹੋਇਆ, ਜੇ ਤੁਸੀਂ ਕਦੇ ਫਿਊਚਰ 'ਚ ਇਟਲੀ 'ਚ ਟਰੈਵਲ ਕਰੋ ਤੇ ਇਹ ਵਰਥਵਾਈਲ ਟ੍ਰਿਪ ਹੋ ਨਿਬੜੂਗਾ ਤੁਹਾਡਾ। ਇੱਥੋਂ ਦੀ ਪਪੂਲੈਰਿਟੀ ਦਾ ਰੱਜ ਕੇ ਲਾਹਾ ਲਿਆ ਇੱਥੋਂ ਦੇ ਲੋਕਲ ਇਨਹੈਬਿਟੈਂਟਸ ਨੇ, ਜੋ ਕਿ ਇੱਥੇ ਕੰਮ ਦੀ ਇੰਨੀ ਡਿਮਾਂਡ ਨਾ ਹੋਣ ਕਰਕੇ ਉਹਨਾਂ ਨੂੰ ਪੁਰਾਣੇ ਸਮਿਆਂ 'ਚ ਮੂਵ ਕਰਨਾ ਪਿਆ ਵੱਡੇ ਸ਼ਹਿਰਾਂ 'ਚ, ਜਿਵੇਂ ਕਿ ਰੋਮ, ਮਿਲਾਨ, ਬਰੇਸ਼ੀਆ, ਬਰਗਾਮੋ ਵਰਗੇ ਥਾਵਾਂ 'ਤੇ। ਅਤੇ ਹੁਣ ਜਿੱਦਾਂ ਜਿੱਦਾਂ ਇਹਦੀ ਮਸ਼ਹੂਰੀ ਜਾਂ ਇਹਦੀ ਪਪੂਲੈਰਿਟੀ ਵਧੀ, ਉੱਦਾਂ ਉੱਦਾਂ ਹੀ ਨਾ ਕਿ ਇੱਥੋਂ ਦੇ ਮੂਲ ਨਿਵਾਸੀ ਵੀ ਵਾਪਸ ਆ ਕੇ ਆਪਣੇ ਬਿਜ਼ਨਸ ਖੋਲ੍ਹਣਾ ਇੱਥੇ ਪ੍ਰੈਫਰ ਕਰਨ ਲੱਗੇ, ਉਹਨਾਂ ਦੇ ਨਾਲ ਨਾਲ ਇਮੀਗ੍ਰੈਂਟਸ ਵੀ, ਜਿੱਦਾਂ ਕਿ ਸਾਡੇ ਤੁਹਾਡੇ ਵਰਗੇ ਲੋਕ ਜਿਹੜੇ ਕਿ ਹਮੇਸ਼ਾ ਉੱਥੇ ਹੀ ਆਪਣਾ ਵਾਸਾ ਕਰਦੇ ਆ ਜਾਂ ਬਿਜ਼ਨਸ ਖੋਲ੍ਹਦੇ ਆ ਕਿ ਜਿੱਥੇ ਫੁੱਟਫਾਲ ਜ਼ਿਆਦਾ ਹੋਵੇ ਜਾਂ ਟੂਰਿਸਟ ਜ਼ਿਆਦਾ ਆਉਂਦੇ ਹੋਣ। ਅਤੇ ਮੈਨੂੰ ਲੱਗਦਾ ਹੈ ਕਿ ਇਹ ਸ਼ਹਿਰ ਉਹਨਾਂ ਸਾਰੀਆਂ ਗੱਲਾਂ 'ਤੇ ਹੀ ਖਰਾ ਉਤਰਦਾ ਦਿਖਿਆ।
ਰੋਮਨਸ ਤੇ ਗ੍ਰੀਕਸ ਤੇ ਚਲੇ ਗਏ ਇਸ ਦੁਨੀਆ ਤੋਂ, ਪਰ ਆਪਣੇ ਪਿੱਛੇ ਛੱਡ ਗਏ ਬਾਕਮਾਲ ਇਨਫਰਾਸਟ੍ਰਕਚਰ ਨੂੰ, ਜਿਹਨੂੰ ਦੇਖ ਕੇ ਯਕੀਨ ਨਹੀਂ ਹੁੰਦਾ ਕਿ ਉਹਨਾਂ ਸਮਿਆਂ 'ਚ ਵੀ ਉਹ ਇੰਨੇ ਐਡਵਾਂਸ ਸੀ ਤੇ ਇਹ ਸਭ ਕੁਝ ਪੋਸੀਬਲ ਹੋ ਵੀ ਸਕਦਾ ਹੈ। ਉਹਦਾ ਅੰਦਾਜ਼ਾ ਇਸ ਐਕਵਾਡਕਟ ਨੂੰ ਵੇਖ ਕੇ ਲਾਉਣਾ ਔਖਾ ਨਹੀਂ। ਐਕਵਾਡਕਟ ਇੱਕ ਇੱਦਾਂ ਦਾ ਇਨਫਰਾਸਟ੍ਰਕਚਰ ਜੋ ਕਿ ਉਸ ਸਮੇਂ ਦੇ ਸਿਟੀਜ਼ ਨੂੰ ਪਾਣੀ ਪਹੁੰਚਾਉਣ ਦਾ ਕੰਮ ਕਰਦਾ। ਉਹਦਾ ਵਾਈਡ ਐਂਗਲ ਵਿਊ ਤੁਸੀਂ ਦੇਖ ਹੀ ਸਕਦੇ ਆ। ਬਾਕੀ ਇਹ ਇਸ ਕਰਕੇ ਵੀ ਥੋੜ੍ਹਾ ਜ਼ਿਆਦਾ ਪਪੂਲਰ ਆ ਕਿਉਂਕਿ ਇੱਥੇ ਜੇਮਸ ਬੌਂਡ ਦੇ ਐਂਡਿੰਗ ਸੀਨ ਵੀ ਸ਼ੂਟ ਹੋਏ, ਜਿਹਦੇ ਕਰਕੇ ਅਸੀਂ ਵੀ ਇੱਥੇ ਜਾਣ ਦਾ ਪਲਾਨ ਬਣਾਇਆ। ਤੇ ਇੱਥੇ ਹੀ ਕਰਦਾ ਹਾਂ ਮੈਂ ਆਪਣੇ ਅੱਜ ਦੇ ਇਸ ਵਲੌਗ ਦੀ ਸਮਾਪਤੀ। ਤੇ ਬਾਕੀ ਵਲੌਗਰਾਂ ਵਾਂਗੂ ਮੇਰਾ ਵੀ ਇਹੀ ਕਹਿਣਾ ਕਿ ਪਲੀਜ਼ ਸਬਸਕ੍ਰਾਈਬ, ਲਾਈਕ, ਸਪੋਰਟ ਕਰਦੇ ਰਹਿਣਾ। ਉਹਦੇ ਨਾਲ ਅੱਗੇ ਤੋਂ ਕੀ ਸੁਧਾਰ ਕੀਤਾ ਜਾ ਸਕਦਾ ਹੈ ਆਉਣ ਵਾਲੇ ਵਲੌਗਸ 'ਚ ਪਤਾ ਲੱਗਦਾ ਰਹਿੰਦਾ ਹੈ। Thank you ਜੀ, ਮਿਲਦੇ ਹਾਂ ਅਗਲੇ ਵਲੌਗ 'ਚ।